ਮੇਰਾ ਨਾਮ ਜੀ ਕੇਵਲ ਸਿੰਘ, ਸਨ ਆਫ ਨਿਰੰਜਨ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਖਾਰਾ ਪਿੰਡ ਜੀ।
ਤੇ ਇੱਕ ਜਿਹੜੀ ਆ ਤੁਹਾਡੇ ਪਰਿਵਾਰ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਐਸਐਸਪੀ ਸਾਹਿਬ ਨੂੰ, ਜਿਹਦੇ ਵਿੱਚ ਮਾਨਯੋਗ ਅਦਾਲਤ ਵੱਲੋਂ ਪੀਓ ਘੋਸ਼ਿਤ ਕੀਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਗਈ ਹੈ।
ਹਾਂਜੀ।
ਆਖਰ ਮਾਮਲਾ ਕੀ ਹੈ ਜੀ?
ਇਹ ਮਾਮਲਾ ਇਦਾਂ ਹੀ, ਸਾਡੇ ਸਾਂਝੇ ਖਾਤੇ 'ਚ ਜ਼ਮੀਨ ਸੀ ਜੀ, 46 ਕਨਾਲਾਂ 6 ਮਰਲੇ ਸਾਂਝਾ ਖਾਤਾ ਸੀ ਸਾਡਾ, ਜਿਹੜਾ ਨੈਸ਼ਨਲ ਹਾਈਵੇ ਦੇ ਵਿੱਚ ਆ ਗਿਆ। ਉਦੋਂ ਉਹਨਾਂ ਨੇ ਕੀ ਕੀਤਾ, ਦੋਸ਼ੀਆਂ ਨੇ ਕੀਤਾ, ਸਾਡੇ ਇਹ ਦਾਦੇ ਪੜਦਾਦੇ ਲੱਗਦੇ ਦਾ ਹੈ, ਉਹਨਾਂ ਦੇ ਵਿੱਚ 1961 ਦਾ, ਇੱਕ 1973 ਦੇ ਜਿਨ੍ਹਾਂ ਦੀ ਮੌਤ ਹੋਈ, ਉਹਨਾਂ ਦੇ 2008 'ਚ ਉਹਨਾਂ ਨੂੰ ਜਿਉਂਦਾ ਕਰਕੇ ਉਹਨਾਂ ਦੇ ਅੰਗੂਠੇ ਲਾ ਲਏ। ਅਸੀਂ ਦੋਵੇਂ ਭਰਾ ਆਰਮੀ ਦੀ ਨੌਕਰੀ ਕਰਦੇ ਸੀ, ਸਾਡੇ ਵੀ ਇਹਨਾਂ ਨੇ ਜਾਅਲੀ ਸਾਈਨ ਕੀਤੇ ਤੇ ਇਹਨਾਂ ਜਾਅਲੀ ਤਬਾਦਲਾ ਕਰਕੇ ਤੇ ਇੰਤਕਾਲ ਆਪਣੇ ਨਾਂ ਕਰਾ ਕੇ ਸਾਡਾ ਜਿਹੜਾ ਮੁਆਵਜ਼ਾ ਸੀ 98 ਲੱਖ ਰੁਪਈਆ, ਇਹ ਆਪ ਚੁੱਕ ਕੇ ਲੈ ਗਏ। ਜਦੋਂ ਸਾਨੂੰ ਪਤਾ ਲੱਗਿਆ, ਮੁਆਵਜ਼ਾ ਅਸੀਂ ਵੀ ਲੈਣ ਗਏ, ਜਦੋਂ ਪਤਾ ਕੀਤਾ ਜਾ ਕੇ ਪਤਾ ਲੱਗਿਆ ਵੀ ਸਾਨੂੰ ਇੰਤਕਾਲ ਜਿਹੜੀ ਇਹ ਤਾਂ ਉਹਨਾਂ ਦੇ ਨਾਂ 'ਤੇ ਚੜ੍ਹਾਈ ਆ। ਉਹ ਤੋਂ ਬਾਅਦ ਅਸੀਂ ਇਹਨਾਂ ਦੇ ਕੇਸ ਲਾਤਾ।
ਕਿਹੜੇ ਕਿਹੜੇ ਬੰਦੇ ਸੀ, ਉਹਨਾਂ ਦੇ ਨਾਮ ਦੱਸ ਦਿਓ।
ਇਹ ਇੱਕ ਜੀ ਦੋਸ਼ੀ ਨੇ ਅਮਰੀਕ ਸਿੰਘ, ਇਹ ਬਲਦੇਵ ਸਿੰਘ, ਬਲਵਿੰਦਰ ਸਿੰਘ ਸਨ ਆਫ ਮਿਲਖਾ ਸਿੰਘ। ਚੌਥਾ ਜੀ ਕੁਲਵਿੰਦਰ ਕੌਰ, ਕੁਲਬੀਰ ਕੌਰ ਵਾਈਫ ਆਫ ਭੁਪਿੰਦਰ ਸਿੰਘ। ਇਹ ਪਿੰਡ ਖਾਰਾ ਦੇ ਵਾਸੀ ਆ। ਇਹ ਸਾਡੇ ਸਕਿਆਂ ਚੋਂ ਹੀ ਆ, ਮਤਲਬ ਸਾਂਝਾ ਖਾਤਾ ਸੀ, ਸਕਿਆਂ ਚੋਂ ਹੀ ਸਾਡੇ ਚਾਚੇ ਲੱਗਦੇ ਜੀ।
ਇਹ ਇਸ ਵਕਤ ਕਿੱਥੇ ਰਹਿੰਦੇ ਆ?
ਪਹਿਲਾਂ ਜੀ ਇਹ ਹੈਗੇ ਸੀ ਵਿਦੇਸ਼ ਗਏ, ਵਿਦੇਸ਼ੋਂ ਮੁੜ ਕੇ ਅਸੀਂ ਜੋ ਇਹਨਾਂ ਨੂੰ ਪੀਓ ਕਰਾਰ ਕਰਾਇਆ ਸੀ, ਉਹ ਇੱਥੇ ਆ ਗਏ, ਇੱਥੇ ਆ ਕੇ ਇਹਨਾਂ ਨੇ ਵਿਆਹ ਕੀਤਾ।
ਕਿੱਦਣ ਕਿੱਦਣ ਵਿਆਹ ਕੀਤਾ?
ਇਹ ਉਦਣ 21 ਤਰੀਕ ਤੇ ਸ਼ਗਨ ਸੀ ਤੇ 23 ਤਰੀਕ ਨੂੰ ਬਰਾਤ ਸੀ। ਤੇ ਇੱਥੇ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਤੇ ਪੀਓ ਆਫਿਸ ਪਹੁੰਚ ਕੀਤੀ, ਉਹਨਾਂ ਨੇ ਛਾਪਾ ਮਾਰਿਆ, ਪਰ ਕੋਈ ਮਤਲਬ ਇਹਨਾਂ ਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਮਿਲੀ ਭੁਗਤ ਕਰਕੇ ਤੇ ਪੁਲਿਸ ਨੂੰ ਵਾਪਸ ਕਰਤਾ। ਦੋ ਤਿੰਨ ਵਾਰੀ ਅਸੀਂ ਰੇਡ ਕਰਵਾਏ ਤੇ ਕੋਈ ਸਾਡਾ ਸੁਣਵਾਈ ਨਹੀਂ ਹੋਈ। ਇਸ ਕਰਕੇ ਅਸੀਂ ਐਸਐਸਪੀ ਸਾਹਿਬ ਨੂੰ, ਉੱਪਰ ਅਹੁਦੇਦਾਰਾਂ ਨੂੰ, ਪੁਲਿਸ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ।
ਕੋਈ ਇਸਤਗਾਸਾ ਵੀ ਕੀਤਾ ਸੀ?
ਹਾਂਜੀ।
ਇਸਤਗਾਸਾ ਵੀ ਕੀਤਾ ਸੀ, ਕੋਈ ਕੇਸ ਵੀ ਦਰਜ ਹੋਇਆ ਹੋਰ ਵੀ ਇਹਨਾਂ ਦੇ ਉੱਤੇ?
ਕੇਸ 420 ਦਾ ਕੇਸ ਇਹਨਾਂ ਦੇ ਦਰਜ ਹੈ ਜੀ।
420 ਦਾ ਕੇਸ।
ਹਾਂਜੀ।
ਕਿਹਦੇ ਕਿਹਦੇ ਉੱਪਰ?
ਉਹ ਅਮਰੀਕ ਸਿੰਘ, ਬਲਦੇਵ ਸਿੰਘ, ਬਲਵਿੰਦਰ ਸਿੰਘ, ਕੁਲਬੀਰ ਕੌਰ ਵਾਈਫ ਆਫ ਭੁਪਿੰਦਰ ਸਿੰਘ, ਪਿੰਡ ਵਾਸੀ ਖਾਰਾ ਦੇ, ਇਹਨਾਂ ਦੇ ਕੇਸ ਦਰਜ ਹੋਇਆ 420 ਦਾ। ਉਹਨਾਂ ਦੇ ਵਿੱਚੋਂ ਇਹਨਾਂ ਨੂੰ ਅਦਾਲਤ ਨੇ ਪੀਓ ਕੀਤੇ ਸੀ। ਤੇ ਹੁਣ ਇਸ ਟਾਈਮ ਤੇ ਇਹ ਬੰਦੇ ਇੱਥੇ ਇੰਡੀਆ ਆਪਣੇ ਬੇਟੇ ਦਾ ਵਿਆਹ ਕਰਨ ਆਏ ਆ ਤੇ ਵਿਆਹ ਦੇ 21 ਤੋਂ 23 ਤਰੀਕ ਦਾ ਇਹਨਾਂ ਦਾ ਵਿਆਹ ਸੀ ਤੇ ਉਹ ਸ਼ਰੇਆਮ ਮਤਲਬ ਇੱਥੇ ਪਿੰਡ ਦੇ ਵਿੱਚ ਘੁੰਮ ਰਹੇ, ਉਹਨਾਂ ਨੂੰ ਕੋਈ ਕਿਸੇ ਦਾ ਡਰ ਨਹੀਂ। ਉਹ ਮਤਲਬ ਆਪਣੀ ਪੈਸੇ ਦੇ ਜ਼ੋਰ ਨਾਲ, ਉਹ ਸਿਆਸੀ ਪਹੁੰਚ ਦੇ ਹਿਸਾਬ ਨਾਲ ਉਹ ਸਾਡਾ ਮਤਲਬ ਕਿ ਇਹ ਪਾਸੇ ਸੁਣਵਾਈ ਨਹੀਂ ਹੋਣ ਦਿੰਦੇ। ਤੇ ਅਸੀਂ ਇਹੋ ਬੇਨਤੀ ਕਰਦੇ ਹਾਂ ਕਿ ਸਾਡੀ ਗਰੀਬਾਂ ਦੀ ਇਹ ਗੱਲ ਸੁਣੀ ਜਾਵੇ, ਉੱਪਰ ਸਰਕਾਰ ਕੋਲ ਤੇ ਔਰ ਪੁਲਿਸ ਦੇ ਅਹੁਦੇਦਾਰਾਂ ਕੋਲ ਸਾਡੀ ਸੁਣਵਾਈ ਹੋਵੇ ਤੇ ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਦਿੱਤੀ ਜਾਵੇ ਤੇ ਬਹੁਤ ਬਹੁਤ ਮਿਹਰਬਾਨੀ ਹੋਊਗੀ।
ਮੇਰਾ ਨਾਮ ਸਾਰਦ ਸਿੰਘ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਖਾਰਾ ਜੀ।
ਆ ਜਿਹੜੀ ਪੈਲੀ ਦਾ ਕੋਈ ਵਿਵਾਦ ਹੈ ਤੁਹਾਡਾ, ਕੁਝ ਬੰਦੇ ਪੀਓ ਕਰਾਰ ਵੀ ਦਿੱਤੇ ਨੇ, ਕੌਣ ਨੇ ਉਹ ਬੰਦੇ ਤੇ ਕੀ ਹੈ ਪੂਰਾ ਮਾਮਲਾ?
ਪੂਰਾ ਨਾਂ ਇਹ ਹੈ ਜੀ, ਇਹ ਆਪਣਾ ਜ਼ਮੀਨ ਜੋ ਹਾਈ ਸਾਡੀ 46 ਕਨਾਲਾਂ 6 ਮਰਲੇ ਸਾਂਝਾ ਕੁਰਾ ਸੀ, ਜਿਹਦੇ ਵਿੱਚ ਕਿ ਇੱਕ ਹਿੱਸੇ ਚ ਅਸੀਂ ਆ, ਇੱਕ ਹਿੱਸੇ ਚ ਦੂਸਰੇ ਸਰਵਣ ਸਿੰਘ ਜੀ ਆ, ਇੱਕ ਹਿੱਸੇ ਚ ਇਹ ਚਾਰੇ ਅਮਰੀਕ ਸਿੰਘ, ਬਲਦੇਵ ਸਿੰਘ ਤੇ ਬਲਵਿੰਦਰ ਸਿੰਘ ਤੇ ਭੁਪਿੰਦਰ ਸਿੰਘ ਜੀ, ਜੋ ਕਿ ਇਸ ਟਾਈਮ ਤੇ ਉਹਦੀ ਡੈਥ ਹੋ ਗਈ ਆ, ਇਸ ਟਾਈਮ ਤੇ ਕੁਲਵੀਰ ਕੌਰ ਦੇ।
ਅੱਛਾ ਜੀ, ਤੇ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਧੋਖਾਧੜੀ ਤੁਹਾਡੇ ਨਾਲ ਕਿੱਦਾਂ ਕੀਤੀ?
ਇਹਨਾਂ ਜੀ ਜਦੋਂ ਹਾਈਵੇ ਦੇ ਵਿੱਚ ਉਹ ਜ਼ਮੀਨ ਆਈ, ਇਹਨਾਂ ਨੇ ਆਪਣਾ ਸਾਡੇ ਜੋ ਬਾਬੇ ਆ ਉਹਨਾਂ ਨੇ ਇੱਕ 1961 ਦੀ, ਇੱਕ 1973 ਦੇ, ਦੋਵਾਂ ਦੀ ਡੈਥ ਹੋਈ ਆ। ਇਹਨਾਂ ਨੇ ਉਹਨਾਂ ਦਾ ਨਾਂ ਜਾਲੀ ਤਬਾਦਲਾ ਕਰਕੇ ਤੇ ਇਹਨਾਂ ਨੇ ਆਪਦੇ ਨਾਂ ਇੰਤਕਾਲ ਕਰਕੇ ਤੇ ਆਪ ਦਾ ਮੁਆਵਜ਼ਾ ਚੁੱਕ ਗਿਆ।
ਇੰਤਕਾਲ ਕਿਹੜੇ ਸੰਨ ਦੇ ਵਿੱਚ ਇਹਨਾਂ ਨੇ ਕਰਾਈ?
14/4/2008 ਦੇ ਵਿੱਚ।
ਇਸ ਤੋਂ ਬਾਅਦ ਫਿਰ ਤੁਸੀਂ ਪ੍ਰਸ਼ਾਸਨ ਨੂੰ ਕੋਈ ਦਿੱਤਾ ਹੈ ਫਿਰ?
ਹਾਂਜੀ, ਅਸੀਂ ਫਿਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ, ਜਦੋਂ ਅਸੀਂ ਮੁਆਵਜ਼ਾ ਲੈਣ ਗਏ ਤੇ ਸਾਨੂੰ ਪਤਾ ਲੱਗਾ ਮੁਆਵਜ਼ਾ ਉਹ ਚੁੱਕ ਗਿਆ, ਤੇ ਫਿਰ ਅਸੀਂ ਇਹ ਕਾਰਵਾਈ ਕੀਤੀ। ਕਾਰਵਾਈ ਕਰਨ ਦੇ ਨੂੰ ਇਸ ਟਾਈਮ ਤੇ ਅਦਾਲਤ ਦੇ ਵਿੱਚ ਕੇਸ ਆ, ਜੋ ਕਿ ਅਦਾਲਤ ਦੇ ਵਿੱਚੋਂ ਇੱਕ ਇਹ ਪੀਓ ਘੋਸ਼ਿਤ ਕੀਤੇ ਗਏ ਆ।
ਪੀਓ ਕਰਾਰ ਦੇ ਦਿੱਤੇ ਗਏ।
ਹਾਂਜੀ, ਇਸ ਟਾਈਮ ਤੇ ਇਹ ਦੁਬਾਰਾ ਉਥੋਂ ਇਹ ਇੱਥੇ ਆਏ ਆ ਦੇਸ਼ ਦੇ ਆਪਣੇ ਪੰਜਾਬ ਦੇ ਵਿੱਚ। ਇਹਨਾਂ ਨੇ ਮੁੰਡੇ ਦਾ ਵਿਆਹ ਕਰਨ ਦੇ ਵਿੱਚ ਆਏ। ਇਹਨਾਂ ਨੂੰ ਅਸੀਂ ਜਦੋਂ ਐਸਐਸਪੀ ਕੋਲ, ਸਾਰਿਆਂ ਕੋਲ ਆਪਣਾ ਦਰਖਾਸਤ ਦਿੱਤੀ ਆ ਤੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇ ਪੁਲਿਸ ਆਉਂਦੀ ਆ ਤੇ ਉਹਨਾਂ ਨੂੰ ਵਾਪਸ ਮੋੜ ਦਿੰਦੇ ਆ।
ਤੁਹਾਨੂੰ ਕਦੋਂ ਪਤਾ ਲੱਗਾ ਸੀ ਵੀ ਜਿਹੜੀ ਸਾਡੀ ਜ਼ਮੀਨ ਜਿਹੜੀ ਆ ਇਹ ਵੇਚ ਚੁੱਕੀ ਹੈ ਜਾਂ?
ਸਾਨੂੰ ਤਾਂ ਪਤਾ ਲੱਗਾ ਸੀ ਜੋ ਕਿ ਅਸੀਂ ਜਦੋਂ ਮੁਆਵਜ਼ਾ ਲੈਣ ਗਏ ਆਪਦੇ ਜ਼ਮੀਨ ਦਾ, ਤੇ ਜਾਂਦਿਆਂ ਨੂੰ ਉਹਨਾਂ ਕਿਹਾ ਕਿ ਇਹ ਉਹ ਆਪਣਾ ਉਹਨਾਂ ਨੇ ਮੁਆਵਜ਼ਾ ਲੈ ਗਏ ਤੁਹਾਡਾ।
ਫਿਰ ਇਸ ਸੰਬੰਧੀ ਕੋਈ ਕੇਸ ਚੱਲ ਰਿਹਾ ਕੋਰਟ 'ਚ ਕੋਈ?
ਫਿਰ ਕੇਸ 'ਚ ਸਾਡੇ ਤਾਂ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਜੀ। ਉਥੋਂ ਹੁਣੇ 420 ਦਾ ਅਸੀਂ ਮੁਕੱਦਮਾ ਕਰਾਇਆ ਇਹਨਾਂ ਤੇ। 420 ਦੇ ਮੁਕੱਦਮਾ ਹੋਣ ਦੇ ਕਾਰਨ ਇਹਨਾਂ ਦੇ ਹੁਣ ਪੀਓ ਘੋਸ਼ਿਤ ਹੋਏ ਆ। ਪੀਓ ਘੋਸ਼ਿਤ ਹੋਣ ਤੋਂ ਬਾਅਦ ਇਹ ਹੁਣ ਇੱਥੇ ਵਾਪਸ ਆਏ ਆ ਤੇ ਇਹ ਚੋਰੀ ਇੱਥੇ ਰਹਿ ਰਹੇ ਆ ਤੇ ਵਿਆਹ ਕਰਨਾ ਲੜਕੇ ਦਾ ਆਏ ਸੀ।
ਇਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ?
ਹਾਂਜੀ?
ਇਹਨਾਂ ਦੀ ਗ੍ਰਿਫਤਾਰੀ ਹੁਣ ਤੱਕ ਕਿਉਂ ਨਹੀਂ ਹੋਈ?
ਇਹਨਾਂ ਦੀ ਗ੍ਰਿਫਤਾਰੀ ਇਸ ਕਰਕੇ ਨਹੀਂ ਹੋਈ ਕਿ ਜੋ ਕਿ ਕੋਈ ਉਹ ਪੁਲਿਸ ਪਵਾਉਂਦੇ ਆ ਤਾਂ ਓਨੇ ਚਿਰ ਨੂੰ ਪੁਲਿਸ ਨੂੰ ਫੇਰ ਗੁੰਮਰਾਹ ਕਰਕੇ ਤੇ ਵਾਪਸ ਕਰ ਦਿੰਦੇ ਆ। ਇਹ ਅਜੇ ਤੱਕ ਫੜੇ ਨਹੀਂ ਜਾ ਰਹੇ।
ਪੁਲਿਸ ਨੂੰ ਗੁੰਮਰਾਹ
ਕਿੰਨੇ ਕੁ ਲੱਖ ਦਾ ਜਿਹੜਾ ਲੱਗਦਾ ਹੈ ਜਿਹੜਾ ਇਹਨਾਂ ਨੇ ਗਬਨ ਕੀਤਾ ਆ?
ਇਹਨਾਂ ਦੀ 98 ਲੱਖ ਦਾ ਜੀ।
98 ਲੱਖ ਦਾ?
ਹਾਂਜੀ।
ਹੁਣ ਤੇ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ ਵਾ?
ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਜੋ ਇੱਥੇ ਪੰਜਾਬ ਦੇ ਵਿੱਚ ਆਏ ਹੋਣ, ਇਹਨਾਂ ਨੂੰ ਫੜਿਆ ਜਾਵੇ ਤੇ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ।
ਇਹਨਾਂ ਦਾ ਕੋਈ ਐਲਓਸੀ ਵੀ ਜਾਰੀ ਕੀਤੀ ਗਈ ਜਿਹੜਾ ਲੁੱਕਆਊਟ ਚੈਨਲ ਦਾ?
ਐਸਐਸਪੀ ਦੇ ਉੱਤੇ ਐਲਓਸੀ ਜਾਰੀ ਹੋਈ ਆ, ਉਹ ਐਲਓਸੀ ਦੀ ਕੋਈ ਨਹੀਂ ਕਾਰਵਾਈ ਕਰਨ ਦਿੰਦੇ। ਜੋ ਕਿ ਥਾਣੇ ਦੇ ਵਿੱਚ ਅਸੀਂ ਗਏ ਹਾਂ, ਸਰਹਾਲੀ ਥਾਣੇ ਦੇ ਵਿੱਚ, ਉਹਨਾਂ ਨੇ ਗਾੜੀਓਂ ਆਖਿਆ ਅਜੇ ਤੱਕ ਨਹੀਂ ਅਸੀਂ।
ਤੇ ਜੇ ਇਹਨਾਂ ਦੇ ਨਾ ਆਇਆ ਤਾਂ ਫਿਰ ਵਿਦੇਸ਼ ਨਿਕਲ ਜਾਣਗੇ ਉਸ ਤੋਂ ਬਾਅਦ ਫਿਰ?
ਤੇ ਜੇ ਫੇਰ ਵਿਦੇਸ਼ ਚਲ ਗਏ ਤੇ ਉਦੋਂ ਬਾਅਦ ਕੀ ਪਤਾ ਕਿ ਸਾਹਿਬ ਕਦੋਂ ਆਉਣ, ਇਹ ਕਦੋਂ ਨਹੀਂ ਆਉਣ, ਤੇ ਇਹਨਾਂ ਤੇ ਇਸ ਕਰਕੇ ਪਹਿਲਾਂ ਤੋਂ ਪਹਿਲਾਂ ਕਾਰਵਾਈ ਕੀਤੀ ਜਾਵੇ ਹੁਣ।
ਬਾਪੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਵਣ ਸਿੰਘ।
ਤੇ ਕਿਹੜਾ ਪਿੰਡ ਹੈ?
ਪਿੰਡ ਖਾਰਾ।
ਤੇ ਕਿੰਨੀ ਉਮਰ ਹੈ ਇਸ ਵਕਤ?
ਮੇਰੀ ਉਮਰ ਵੀ 90 ਸਾਲ ਦਾ ਲਗਭਗ ਆ।
ਤੇ ਇਸ ਉਮਰ ਦੇ ਵਿੱਚ, 90 ਸਾਲ ਦੀ ਉਮਰ ਹੋ ਚੁੱਕੀ ਹੈ ਤੇ ਅਦਾਲਤਾਂ ਦੇ ਧੱਕੇ ਖਾ ਰਹੇ ਹੋ, ਕੀ ਕਾਰਨ ਹੈ?
ਕਾਰਨ ਕੀ ਆ ਜੀ, ਆਪਣਾ ਸਤਨਾਮ ਸਿੰਘ ਦਾ ਪੁਲਿਸ ਮੁਲਾਜ਼ਮ ਆ ਤੇ ਉਹ ਬੰਦੇ ਪੀਓ ਹੋਏ ਆ ਤੇ ਉਹਨਾਂ ਨੂੰ ਉਹ ਵਿਆਹ ਕਰਨ ਆਏ ਆਪਦੇ ਮੁੰਡੇ ਦਾ। ਉਹਨਾਂ ਨੂੰ ਉਹ ਜਦੋਂ ਅਸੀਂ ਮੁਲਾਜ਼ਮ ਘੱਲਦੇ ਆ, ਉਦੋਂ ਹੀ ਉਹ ਉਹਨਾਂ ਨੂੰ ਪਨਾਹ ਦੇ ਕੇ ਤੇ ਬੰਦੇ ਫੜਨ ਨਹੀਂ ਦਿੰਦਾ। ਉਹਦੇ ਤੇ ਉਹ ਅਸੀਂ ਦੋ ਤਿੰਨ ਵਾਰ ਪੁਲਿਸ ਘਲਾਈ।
ਬੰਦਾ ਕਿੱਥੋਂ ਦਾ ਬੰਦਾ ਜਿਹੜਾ ਤੁਹਾਡੀ ਕਾਰਵਾਈ ਹੋਣ ਦਿੰਦਾ?
ਮਹਾਰਾਜ ਸਤਨਾਮ ਸਿੰਘ ਪਿੰਡ ਖਾਰੇ ਦਾ ਖਾਸ। ਉਹ ਜਦੋਂ ਮੁਲਾਜ਼ਮ ਆਉਂਦੇ ਆ, ਉਹ ਭੱਜ ਕੇ, ਅਸੀਂ ਮੁਲਾਜ਼ਮ ਘੱਲੇ ਆ ਦੋ ਬੂਹਿਆਂ ਥਾਣੀ, ਉਹ ਮੁਲਾਜ਼ਮ ਮਗਰੋਂ ਗਏ ਤੇ ਉਹ ਪਹਿਲੋਂ ਚਲੇ ਗਿਆ ਤੇ ਜਾ ਕੇ ਪਤਾ ਨਹੀਂ ਕੀ ਉਹਨਾਂ ਨੂੰ ਪਨਾਹ ਉਹਨੇ ਦਿੱਤੀ ਆ ਤੇ ਮੁਲਾਜ਼ਮ ਆ ਗਏ ਮੁੜ ਕੇ, ਆਂਹਦੇ ਬੰਦੇ ਹੈ ਨਹੀਂ। ਬੰਦੇ ਅਸੀਂ ਪਤਾ ਸਾਨੂੰ ਖਾਸ ਘਰ ਆ।
ਸਤਨਾਮ ਸਿੰਘ ਕੌਣ ਹੈ?
ਸਤਨਾਮ ਸਿੰਘ ਐਸਆਈ ਮੁਲਾਜ਼ਮ ਆ। ਉਹ ਨਹੀਂ ਬੰਦੇ ਫੜਨ ਦਾ। ਫੇਰ ਅਸੀਂ ਵਿਆਹ ਹੁੰਦੇ ਤੋਂ ਆਂਹਦਾ ਬੰਦੇ ਇੱਥੇ ਨਹੀਂ, ਵਿਆਹ ਹੁੰਦੇ ਤੋਂ ਅਸੀਂ ਉੱਥੇ ਪੈਲਸ 'ਚ ਬੰਦੇ ਘੱਲੇ ਆ, ਉੱਥੇ ਵੀ ਉਹਨੇ ਇਹ ਬੰਦੇ ਲੁਕਾਏ ਆ। ਜਦੋਂ ਅਸੀਂ ਗਏ ਆ ਤੇ ਉਹਨੇ ਬੰਦੇ ਪੇਸ਼ ਨਹੀਂ ਹੋਣ ਦਿੰਦਾ।
ਸਬੂਤ ਕੀ ਤੁਹਾਡੇ ਕੋਲ ਵੀ ਬੰਦੇ ਇੱਥੇ ਆ?
ਸਬੂਤ ਸਾਡੇ ਕੋਲ ਉਹਨਾਂ ਦੀਆਂ ਫੋਟੋਆਂ ਲੱਗੀਆਂ, ਬੰਦੇ ਵਿਆਹ ਕਰਨ ਡਏ ਆ, ਮਿਲਣੀਆਂ ਕਰਨ ਡਏ ਆ, ਜੰਜ ਜਦੋਂ ਚੜ੍ਹਦੀ ਉਦੋਂ ਦੀਆਂ ਫੋਟੋਆਂ, ਜਦੋਂ ਫੇਰੇ ਹੁੰਦੀ ਉਦੋਂ ਦੀਆਂ ਫੋਟੋਆਂ, ਜਦੋਂ ਵਿਆਹ ਹੁੰਦਾ ਉਦੋਂ ਦੀਆਂ ਫੋਟੋਆਂ। ਅਸੀਂ ਸਬੂਤ ਕਰਦੇ ਹਾਂ ਕਿ ਬੰਦੇ ਇੱਥੇ ਆ ਤੇ ਸਤਨਾਮ ਸਿੰਘ ਪਨਾਹ ਦਿੰਦਾ, ਉਹ ਬੰਦੇ ਹਾਜ਼ਰ ਨਹੀਂ ਹੋਣ, ਉਹ ਫੜਨੇ ਨਹੀਂ ਦਿੰਦਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਅਸੀਂ ਕਰਦੇ ਹਾਂ ਵੀ ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਡੀ ਹੱਕ ਰਸੀ ਹੋਵੇ। ਬੰਦੇ ਪੀਓ ਹੋਏ ਹੋਣ ਤੇ ਵਿਆਹ ਕਰਦੇ ਫਿਰ ਪਿੰਡ ਆ ਕੇ ਉਹਨਾਂ ਨੂੰ ਕੋਈ ਫੜੇ ਹੀ ਨਾ।
ਸਤਨਾਮ ਸਿੰਘ ਇਸ ਟਾਈਮ ਤੇ ਕਿੱਥੇ ਤਾਇਨਾਤ ਹੈ, ਕਿੱਥੇ ਡਿਊਟੀ ਕਰਦਾ?
ਉਹ ਜੀ ਡਿਊਟੀ ਕੰਜ਼ਿਊਮਰ ਕੋਰਟ ਚ ਕਰਦਾ, ਨਾਇਬ ਕੋਰਟ ਆ ਕੰਜ਼ਿਊਮਰ ਕੋਰਟ ਦਾ। ਉਹ ਸਾਡੇ ਪੈਰ ਨਹੀਂ ਲੱਗਣ ਦਿੰਦਾ।
ਕੀ ਕਾਰਨ ਕੀ ਸਮਝਦੇ ਜੋ ਕਿ ਉਹ ਕ੍ਰਿਮੀਨਲ ਦੇ ਜਿਹੜੇ ਬੰਦੇ ਆ ਗ੍ਰਿਫਤਾਰ ਨਹੀਂ ਹੋਣ ਦਿੰਦਾ?
ਨਹੀਂ ਹੋਣ ਦਿੰਦਾ। ਉਹ ਪੈਸੇ ਦੇ ਜ਼ੋਰ ਨਾਲ ਨਹੀਂ ਹੋਣ ਦਿੰਦੇ।
ਠੀਕ ਹੈ।
ਪੈਸੇ ਦੇ ਜ਼ੋਰ ਨਾਲ ਨਹੀਂ ਹੋਣ ਦਿੰਦੇ।
ਫੋਟੋਆਂ ਦੇ ਵਿੱਚ ਬਾਪੂ ਜੀ ਦਿਖਾਇਆ ਗਿਆ ਵਾ ਕਿ ਜਿਹੜਾ ਸਤਨਾਮ ਸਿੰਘ ਉਹਨਾਂ ਦੇ ਨਾਲ ਹਾਜ਼ਰ ਆ ਵਿਆਹ ਦੇ ਵਿੱਚ।
ਹਾਂ, ਹਾਜ਼ਰ ਆ, ਵਿਆਹ ਦੇ ਵਿੱਚ ਹਾਜ਼ਰ ਆ। ਸਤਨਾਮ ਸਿੰਘ ਵਿਆਹ ਦੇ ਵਿੱਚ ਹਾਜ਼ਰ ਆ।
ਜਦੋਂ ਵਿਆਹ ਕੇ ਆਏ ਉਦੋਂ ਵੀ ਉਹ ਘਰ ਨੱਚਦੇ ਟੱਪਦੇ ਆ ਤੇ ਉਦੋਂ ਵੀ ਨਾਲ ਆ।
ਕੋਈ ਤੁਹਾਨੂੰ ਕੀ ਕਹਿੰਦਾ ਉਹ? ਤੁਸੀਂ ਉਹਨੂੰ ਪੁੱਛਿਆ ਨਹੀਂ ਕਿ ਭਾਈ?
ਨਹੀਂ ਜੀ, ਅਸੀਂ ਸਾਹਿਬ, ਅਸੀਂ ਉਹਨੂੰ ਸਰਕਾਰੀ ਮੁਲਾਜ਼ਮ ਆ, ਅਸੀਂ ਉਹਨੂੰ ਕੀ ਪੁੱਛ ਸਕਦੇ ਹਾਂ?
ਤੁਸੀਂ ਜਦੋਂ ਸ਼ਿਕਾਇਤ ਕੀਤੀ ਉਹਦੇ ਖਿਲਾਫ ਹੁਣ, ਤੇ ਪੁਲਿਸ ਨੇ ਕੀ ਭਰੋਸਾ ਦਿੱਤਾ ਤੁਹਾਨੂੰ?
ਹਾਂਜੀ,
ਐਸਐਸਪੀ ਸਾਹਿਬ ਨੂੰ ਮਿਲੇ
ਨਹੀਂ ਜੀ, ਉਹਨਾਂ ਸਾਨੂੰ ਜੀ ਐਸਐਸਪੀ ਸਾਹਿਬ ਨੇ ਤਾਂ ਮਾਰ ਕੀ ਕਰਨਾ ਤੇ ਪੁਲਿਸ ਐਲਓਸੀ ਉਹਨੇ ਪਾਸ ਕਰਤੀ ਆ। ਐਲਓਸੀ ਅਜੇ ਕਿਸੇ ਬਨੇ ਉਹਦੀ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਤੇ
ਅਸੀਂ ਉਹਦੀ ਸੁਣਵਾਈ ਮੰਗਦੇ ਆ। ਮੇਰੇ ਬਾਬੇ 1961 ਤੇ 1973 ਦੇ ਗੁਜ਼ਰੇ ਆ। ਉਹਨਾਂ ਨੂੰ 2008 ਵਿੱਚ ਜੀਂਦੇ ਕਰਕੇ ਉਹਨਾਂ ਦਾ ਝੂਠਾ ਤਬਾਦਲਾ ਕਰਕੇ ਤੇ ਇੰਤਕਾਲ ਕਰਵਾਇਆ ਗਿਆ ਹੈ। ਮੈਂ 90 ਸਾਲ ਦੀ ਮੇਰੀ ਉਮਰ ਆ। ਮੈਂ ਡੀਸੀ ਦਫ਼ਤਰ ਜਾਂ ਜਿੱਥੇ ਵੀ ਮੈਨੂੰ ਸਰਕਾਰੀ ਦਫ਼ਤਰ, ਮੈਂ ਆਪਦੀ ਮੌਤ ਮੇਰੀ ਹੋ ਜਾਣੀ ਆ। ਮੈਂ ਹਾਰਟ ਦਾ ਮਰੀਜ਼ ਆ। ਸਾਡੀ ਕੋਈ ਸੁਣਵਾਈ ਕੀਤੀ ਜਾਵੇ, ਮੈਂ ਇਹ ਮੰਗ ਕਰਦਾ।
ਜੇਕਰ ਉਹ ਬਾਹਰ ਚਲੇ ਜਾਂਦੇ ਆ ਤੇ?
ਸਾਹਿਬ, ਜੇ ਬਾਹਰ ਚਲੇ ਜਾਂਦੇ ਤੇ ਉਹਨਾਂ ਫੇਰ ਸਾਨੂੰ ਕੀ, ਉਹਨਾਂ ਨੂੰ ਪੁੱਛ ਹੋਣੀ ਆ ਸਾਡੀ? ਉਹ ਫੇਰ ਸਾਡੀ ਕੋਈ ਪੁੱਛ ਹੀ ਨਹੀਂ, ਉਹਨਾਂ ਨਾਲ ਚਲੇ ਜਾਣਾ।
ਇਹ ਕਰਕੇ ਰੋਕ ਲੱਗਣੀ ਚਾਹੀਦੀ ਉਹਨਾਂ ਦੇ ਜਾਣ ਤੇ?
ਰੋਕ ਲੱਗਣੀ ਚਾਹੀਦੀ, ਉਹਦੇ ਸਹੀ ਜਿਹੜੀ ਉਹ ਨਿਕਲਣੀ ਚਾਹੀਦੀ ਆ। ਅਸੀਂ ਇਹ ਮੰਗ ਕਰਦੇ ਹਾਂ।
ਸਰ, ਬਾਪੂ ਸਰਵਣ ਸਿੰਘ ਨੇ ਤੁਹਾਡੇ ਤੇ ਇਲਜ਼ਾਮ ਲਾਏ ਨੇ ਕਿ ਤੁਸੀਂ ਜਿਹੜਾ ਆ ਉਹਨਾਂ ਦੇ ਪੈਲੀ ਦੇ ਕੇਸ ਦੇ ਵਿੱਚ ਜਿਹੜੇ ਭਗੌੜੇ ਮੁਜਰਮ ਨੇ ਉਹਨਾਂ ਦੀ ਮਦਦ ਕਰ ਰਹੇ ਹੋ ਔਰ ਆਪਣੀ ਵਰਦੀ ਦਾ ਨਜਾਇਜ਼ ਫਾਇਦਾ ਉਠਾ ਕੇ ਪੁਲਿਸ ਨੂੰ ਗੁੰਮਰਾਹ ਕਰ ਰਹੇ ਹੋ।
ਨਹੀਂ, ਇਹਦੇ ਚ ਮੈਂ ਆਪਣਾ ਕੋਈ ਰੋਲ ਨਹੀਂ। ਉਹ ਰਿਸ਼ਤੇਦਾਰੀ ਆ ਸਾਡੀ, ਮੇਰੇ ਵਿਚੋਲੇ ਵੀ ਆ। ਉਹ ਰਿਸ਼ਤੇਦਾਰੀ ਤੌਰ ਤੇ ਉਹਨਾਂ ਦੇ ਘਰ ਵੀ ਜਾਂਦੇ ਆ ਤੇ ਆਉਣ ਜਾਣ ਵੀ ਆ। ਬਾਕੀ ਕੋਈ ਇਹੋ ਜਿਹੀ ਜਿਹੜੀ ਮੱਤ ਵਾਲੀ ਗੱਲ ਜਾਂ ਕਿਸੇ ਬੰਦੇ ਮੇਰੀ ਗਵਾਹੀ ਪਾਈ ਵਾਲੀ ਗੱਲ ਪੈਲੀ ਚ ਇਹੋ ਜਿਹੀ ਕੋਈ ਹੈ ਨਹੀਂ।
ਤੇ ਤੁਸੀਂ ਕਿੱਥੇ ਕੰਮ ਕਰਦੇ ਹੋ ਭਾਜੀ?
ਮੈਂ ਕੰਜ਼ੂਮਰ ਕੋਰਟ ਦੇ ਵਿੱਚ, ਨਾਇਬ ਕੋਰਟ ਦਾ।
ਤੁਹਾਡਾ ਨਾਮ?
ਸਤਨਾਮ ਸਿੰਘ, ਏਐਸਆਈ ਸਤਨਾਮ ਸਿੰਘ।
ਬਾਹਰ ਭੇਜਣ ਤੇ ਜਿਹੜਾ ਵਾ ਵੀ ਉਹਨਾਂ ਦੀ ਮਦਦ ਕਰਦੇ ਪਏ ਹੋ, ਤੁਹਾਨੂੰ ਕੀ ਲੱਗਦਾ ਹੈ?
ਨਹੀਂ ਜੀ, ਨਾ ਤਾਂ ਮੈਂ ਖੁਦ ਹੀ ਬਾਹਰ ਦਾ ਐਡਾ ਸ਼ੌਕੀਨ ਆ ਤੇ ਨਾ ਮੈਨੂੰ ਕਿਸੇ ਤੋਂ ਕੋਈ ਆਸ ਹੀ ਆ। ਬੱਚੇ ਮੇਰੇ, ਮੈਂ ਅਮਰੀਕਾ ਬੱਚੇ ਭੇਜਣੇ ਨਹੀਂ। ਬੇਟੀ ਮੇਰੀ ਕੈਨੇਡਾ 3 ਮਹੀਨੇ ਹੋ ਗਏ ਭੇਜੀ ਆ, ਬੇਟਾ ਮੈਂ ਅਮਰੀਕਾ ਭੇਜਣਾ ਨਹੀਂ। ਮੈਂ ਕੋਈ ਉਹਨਾਂ ਦੇ ਪੈਸੇ ਦੇ ਲਾਲਚ ਆਣ ਕੇ ਮੈਂ ਕੋਈ ਇਹੋ ਜਿਹਾ ਕੰਮ ਨਾ ਜ਼ਿੰਦਗੀ 'ਚ ਕੀਤਾ ਨਾ ਕਰਨਾ।
ਸਤਨਾਮ ਸਿੰਘ ਜੀ, ਉਹਨਾਂ ਦਾ ਇੱਕ ਹੋਰ ਐਲੀਗੇਸ਼ਨ ਹੈ ਕਿ ਜਦੋਂ ਵੀ ਪੁਲਿਸ ਆਉਂਦੀ ਹੈ ਉਹਨਾਂ ਨੂੰ ਫੜਨ ਵਾਸਤੇ, ਤੁਸੀਂ ਪੁਲਿਸ ਨੂੰ ਪਹਿਲਾਂ ਇਤਲਾਹ ਦੇ ਦਿੰਦੇ ਜੋ ਜਾਂ ਉਸ ਪਰਿਵਾਰ ਨੂੰ ਇਤਲਾਹ ਦੇ ਦਿੰਦੇ ਜੋ, ਤੇ ਇਸ ਕਰਕੇ ਉਹ ਪੁਲਿਸ ਜਿਹੜੀ ਆ ਉਹਨਾਂ ਨੂੰ ਫੜ ਨਹੀਂ ਪਾਉਂਦੀ।
ਹੂੰ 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 ਨਹੀਂ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਪੁਲਿਸ ਤੇ ਚਲੋ ਲੋਕਲ ਜਾਣਦੇ ਜ਼ਰੂਰ ਹੋਣਗੇ ਮੁਲਾਜ਼ਮ। ਹੁਣ ਜਦੋਂ ਪੁਲਿਸ ਕਿਸੇ ਦੇ ਘਰੇ ਵੀ, ਅਸੀਂ ਵੀ ਕਿਸੇ ਦੇ ਘਰੇ ਜਾਂਦੇ ਆ, ਅਗਲੇ ਨੂੰ ਕਹੀਦਾ ਵੀ ਲਿਆਓ ਕੋਈ ਮੈਂਬਰ, ਸਰਪੰਚ, ਕੋਈ ਮੋਹਤਬਰ ਲਿਆਓ। ਦੇਖੋ, ਰਿਸ਼ਤੇਦਾਰੀ ਤੌਰ ਤੇ ਸਿਰਫ ਇੱਕ ਦਿਨ ਘਰੇ ਮੇਰਾ ਗੁਆਂਢ ਉਹਨਾਂ ਦੇ ਕੋਠੀ ਆ ਤੇ ਉਹ ਪੁਲਿਸ ਵੇਖ ਕੇ ਮੈਂ ਵੀ ਉੱਧਰ ਗਿਆ ਵਾਂ। ਇਹ ਤੋਂ ਬਾਅਦ ਕੋਈ ਇਹੋ ਜਿਹੀ ਨਾ ਗੱਲ ਸਾਹਮਣੇ ਨਾ ਰਿਕਾਰਡ ਗਿਆ।
ਸਿੰਘ ਜੀ, ਉਹ ਬਾਪੂ ਸਰਵਣ ਸਿੰਘ ਨੇ ਕਿਹਾ ਹੈ ਕਿ ਮੇਰੀ 90 ਸਾਲ 95 ਉਮਰ ਹੈ ਔਰ ਇਸ ਉਮਰ ਦੇ ਵਿੱਚ ਜਿਹੜਾ ਸਤਨਾਮ ਸਿੰਘ ਆ, ਇਹਨਾਂ ਵੱਲੋਂ ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ ਹੈ ਕਿਉਂਕਿ ਉਹ ਕੇਸ ਦੇ ਵਿੱਚ ਪੁਲਿਸ ਨੂੰ ਗੁੰਮਰਾਹ ਕਰਦੇ ਨੇ। ਜੇਕਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਤਾਂ ਉਹ ਜਿਹੜਾ ਆ ਡੀਸੀ ਦਫ਼ਤਰ ਦੇ ਸਾਹਮਣੇ ਆ ਕੇ ਜਿਹੜਾ ਬੈਠਣਗੇ ਤੇ ਤਦ ਤੱਕ ਉਹ ਬੈਠਣਗੇ ਜਦ ਤੱਕ ਉਹਨਾਂ ਦੀ ਜਾਨ ਨਹੀਂ ਚਲੀ ਜਾਂਦੀ। ਉਹਦੇ ਜ਼ਿੰਮੇਵਾਰ ਤੁਸੀਂ ਸਾਰੇ ਹੋਵੋਗੇ।
ਨਹੀਂ, ਵੇਖੋ, ਸਾਡੀ ਉਹਦੇ 'ਚ ਮੇਰੀ ਕਾਹਦੀ ਜ਼ਿੰਮੇਵਾਰੀ ਹੈ ਜੀ? ਉਹ ਆਪਦੀ ਮਰਜ਼ੀ, ਆਪਦਾ ਉਹ ਮਰਜ਼ੀ ਕਰ ਸਕਦੇ ਆ। ਬਾਕੀ ਬੰਦੇ ਨਾ ਮੈਂ ਉਹਨਾਂ ਦੀ ਆਪਣੇ ਲੁਕਾਏ ਆ ਜੀ। ਹਾਈ ਕੋਰਟ ਉਹਨਾਂ ਨੇ ਮੈਨੂੰ ਪਤਾ ਲੱਗਾ ਬਾ ਆਪਣੀਆਂ ਬੇਲਾਂ ਲਾਈਆਂ, ਚੰਡੀਗੜ੍ਹ ਹੀ ਉਹ ਬੈਠੇ ਆ ਜੀ। ਜ਼ਮਾਨਤਾਂ ਬੰਦਾ ਉਹ ਕਰਾਉਂਦਾ ਜਿਹਨੇ ਆਣ ਕੇ ਹਾਜ਼ਰ ਕੋਰਟ 'ਚ ਆਉਣਾ ਵਾ, ਨਹੀਂ ਤੇ ਜੇ ਭੱਜਣਾ ਹੁੰਦਾ ਤੇ ਉਹ ਜ਼ਮਾਨਤਾਂ ਆਪਦੀਆਂ ਕਿਉਂ ਲਾਉਂਦੇ? ਜਦੋਂ ਜ਼ਮਾਨਤਾਂ ਹੋ ਗਈਆਂ ਉਦੋਂ ਮੈਂ ਆਪਾਂ ਵਿੱਚੋਂ ਫਾਰਗ ਆ ਤੇ ਪਹਿਲਾਂ ਵੀ ਫਾਰਗ ਹੀ ਆ। ਇੱਕ ਰਿਸ਼ਤੇਦਾਰੀ ਤੌਰ ਤੇ ਮੈਨੂੰ ਉਹਨਾਂ ਨਾਲ ਜਿਹੜਾ ਵਾ ਉਹ ਕੂਣਾ ਬੋਲਣਾ ਪੈਂਦਾ ਵਾ, ਜਿਹੜਾ ਮੈਂ ਉਹਨਾਂ ਨੂੰ ਨਹੀਂ ਛੱਡ ਸਕਦਾ। ਮੈਨੂੰ ਉਹਨਾਂ ਨੇ ਰਿਸ਼ਤਾ ਕਰਾਇਆ ਹੋਇਆ ਆ।